ਰਾਜਵੀਰ ਪਿਛਲੇ ਦਸ ਦਿਨਾਂ ਤੋਂ ਹਸਪਤਾਲ ਫੋਰਟਿਸ ਦੇ ਵਿੱਚ ਦਾਖਲ ਨੇ। ਸੋ ਹੁਣ ਪਿਛਲੇ ਦੋ ਦਿਨਾਂ ਤੋਂ ਜਿਹੜਾ ਹਸਪਤਾਲ ਵੱਲੋਂ ਇੱਕ ਬੁਲੇਟਿਨ ਜਾਰੀ ਕੀਤਾ ਜਾਂਦਾ ਸੀ, ਉਹ ਵੀ ਹੁਣ ਬੰਦ ਕਰ ਦਿੱਤਾ ਗਿਆ ਹੈ। ਸੋ ਸਾਨੂੰ ਸਾਰਿਆਂ ਨੂੰ ਅਰਦਾਸ ਕਰਨ ਦੀ ਜ਼ਰੂਰਤ ਹੈ ਰਾਜਵੀਰ ਲਈ, ਕਿਉਂਕਿ ਰਾਜਵੀਰ ਪਿਛਲੇ ਦਸ ਦਿਨਾਂ ਤੋਂ ਹਸਪਤਾਲ ਦੇ ਵਿੱਚ ਜੇਰੇ ਇਲਾਜ ਨੇ ਔਰ ਉਹਨਾਂ ਦੀ ਸਿਹਤ ਲਈ ਕਾਮਨਾ ਕਰਨੀ ਆ ਅਸੀਂ ਅਰਦਾਸ ਕਰਕੇ। ਪੰਜਾਬੀ ਸਿੰਗਰ ਹੋਣ ਚਾਹੇ ਰਾਜਨੀਤਿਕ ਹੋਣ, ਹਾਲਚਾਲ ਜਾਣਨ ਲਈ ਹਸਪਤਾਲ ਜਾ ਰਹੇ ਨੇ। ਪਰ ਇਹ ਹੈਰਾਨੀ ਵਾਲੀ ਗੱਲ ਹੈ, ਦੋ ਦਿਨਾਂ ਤੋਂ ਹਸਪਤਾਲ ਵੱਲੋਂ ਕੋਈ ਵੀ ਬੁਲੇਟਿਨ ਹੈ ਜਾਂ ਰਾਜਵੀਰ ਬਾਰੇ ਕੋਈ ਜਾਣਕਾਰੀ ਹੈ, ਉਹ ਸਾਂਝੀ ਨਹੀਂ ਕੀਤੀ ਜਾ ਰਹੀ, ਕਿਉਂਕਿ ਰਾਜਵੀਰ ਦੇ ਸਿਰ ਔਰ ਰੀੜ੍ਹ ਦੀ ਹੱਡੀ ਦੇ ਵਿੱਚ ਸੱਟ ਹੈ, ਜਿਸ ਕਾਰਨ ਉਹ ਜ਼ਿੰਦਗੀ ਅਤੇ ਮੌਤ ਦੀ ਲੜਾਈ ਹੈ ਜਿਹੜੀ ਉਹ ਲੜਦੇ ਹੋਏ ਨਜ਼ਰ ਆ ਰਹੇ ਨੇ। ਸੋ ਸਾਡੀ ਲੋਕਾਂ ਨੂੰ ਵੀ ਅਪੀਲ ਹੈ ਔਰ ਰਾਜਵੀਰ ਦੇ ਚੜ੍ਹਦੀ ਕਲਾ ਲਈ ਅਸੀਂ ਅਰਦਾਸ ਕਰੀਏ। ਅੱਗੇ ਨੂੰ ਆਉਣ ਵਾਲੇ ਉਹਨਾਂ ਦੇ ਗੀਤ ਨੇ ਜਿਹੜੇ, ਉਹਨਾਂ ਨੂੰ ਸੁਣ ਸਕਾਂਗੇ, ਕਿਉਂਕਿ ਰਾਜਵੀਰ ਦੀ ਲਈ ਅਰਦਾਸ ਕਰਨਾ ਬਹੁਤ ਜ਼ਰੂਰੀ ਹੈ।